Ludhiana ਸ਼ਹਿਰ ਵਿੱਚ ਲਗਾਤਾਰ ਲੁੱਟ-ਖੋਹ ਤੇ ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ। ਇਸੇ ਕੜੀ ਵਿੱਚ ਇੱਕ ਹੋਰ ਵੱਡੀ ਵਾਰਦਾਤ ਸਾਹਮਣੇ ਆਈ ਹੈ। Ludhiana ਪੁਲਿਸ ਨੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਤਿੰਨ ਆਰੋਪੀਆਂ ਨੂੰ ਕਾਬੂ ਕੀਤਾ ਹੈ। ਇੱਕ ਵਜੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਏਡੀਸੀਪੀ ਵਨ ਸਮੀਰ ਵਰਮਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਇਹ ਤਿੰਨੋਂ ਆਰੋਪੀ Ludhiana ਦੇ ਵੱਖ-ਵੱਖ ਇਲਾਕਿਆਂ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਤੇ ਇਹਨਾਂ ਕੋਲੋਂ ਪੁੱਛਗਿੱਛ ਦੌਰਾਨ ਸੋਲਾਂ ਮੋਬਾਈਲ ਫੋਨ, ਤਿੰਨ ਮੋਟਰਸਾਈਕਲ ਤੇ ਇੱਕ ਲੋਹੇ ਦਾ ਦਾਤ ਬਰਾਮਦ ਕੀਤਾ ਗਿਆ। ਇਹਨਾਂ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅਕਤੂਬਰ ਨੂੰ ਜੀ ਥਾਣਾ ਸਲੇਮ ਟਾਬਰੀ ਦੇ ਏਰੀਏ 'ਚ ਇੱਕ ਸਨੈਚਿੰਗ ਹੋਈ ਸੀਗੀ, ਜਿਹਦੇ ਵਿੱਚ ਵੱਲੋਂ ਸਾਡੇ ਵੱਲੋਂ ਇੱਕ ਮੁਕੱਦਮਾ ਨੰਬਰ ਇੱਕ ਸੌ ਸਤੱਤਰ ਜਿਹੜਾ ਉਹ ਦਰਜ ਕੀਤਾ ਗਿਆ ਸੀਗਾ ਤੇ ਉਹਦੇ ਵਿੱਚ ਕਾਰਵਾਈ ਕਰਦੇ ਹੋਏ ਅੱਗੇ ਏ ਸੀ ਪੀ ਨਾਰਥ ਤੇ ਐਸ ਐਚ ਓ ਸਲੇਮ ਟਾਬਰੀ ਦੀ ਟੀਮ ਨੇ ਬੜੀਆ ਬੜਾ ਵਧੀਆ ਕੰਮ ਕੀਤਾ। ਇਹਨਾਂ ਨੇ ਇੱਕ ਤਾਂ ਇਸ ਸਨੈਚਿੰਗ ਨੂੰ ਟਰੇਸ ਕੀਤਾ ਤੇ ਇਹਦੇ ਵਿੱਚ ਸਨੈਚਿੰਗ ਕਰਨ ਵਾਲੇ ਦੋ ਦੋਸ਼ੀ ਗੁਰਬਿੰਦਰ ਸਿੰਘ ਤੇ ਗੁਰਜੰਟ ਸਿੰਘ, ਜਿਹੜੇ ਕਿ ਦੋਨੋਂ ਲਾਡੋਵਾਲ ਏਰੀਏ ਦੇ ਰਹਿਣ ਵਾਲੇ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਤੋਂ ਉਸ ਤੋਂ ਬਾਅਦ ਜਦੋਂ ਅੱਗੇ ਇਨਵੈਸਟੀਗੇਸ਼ਨ ਕੀਤੀ, ਇਹਨਾਂ ਤੋਂ ਪੁੱਛਿਆ ਕਿ ਹੋਰ ਕਿੰਨੀਆਂ ਵਾਰਦਾਤਾਂ ਕੀਤੀਆਂ ਨੇ ਤੇ ਜਿਹੜਾ ਇਹ ਮੋਬਾਈਲ ਜਿਹੜਾ ਇਹਨਾਂ ਨੇ ਸਨੈਚ ਕੀਤਾ ਸੀ ਉਹ ਕਿੱਥੇ ਵੇਚਿਆ, ਤਾਂ ਇਹਨਾਂ ਨੇ ਅੱਗੇ ਇੱਕ ਹੋਰ ਦੋਸ਼ੀ ਗੁਰਤੇਜ ਸਿੰਘ ਦਾ ਨਾਮ ਦੱਸਿਆ, ਜਿਹੜਾ ਕਿ ਲਾਡੋਵਾਲ ਦੇ ਏਰੀਏ 'ਚ ਮੋਬਾਈਲ ਰਿਪੇਅਰ ਦਾ ਦੀ ਉਹਦੀ ਦੁਕਾਨ ਹੈ ਤੇ ਇਹ ਸਾਰੇ ਮੋਬਾਈਲ ਜਿਹੜੇ ਹੈਗੇ ਉਹਨਾਂ ਨੂੰ ਵੇਚਦਾ ਸੀਗਾ। ਤੇ ਉਹ ਜਿਹੜੇ ਦੋਸ਼ੀ ਗੁਰਜੰਟ ਸਿੰਘ ਕੋਲੋਂ ਸੋਲਾਂ ਮੋਬਾਈਲ ਜਿਹੜੇ ਦੋਨਾਂ ਦੋਸ਼ੀਆਂ, ਪਹਿਲੇ ਦੋ ਦੋਸ਼ੀ ਸੀਗੇ, ਉਹਨਾਂ ਨੇ ਸਨੈਚ ਕੀਤੇ ਸੀਗੇ, ਉਹ ਅਸੀਂ ਰਿਕਵਰ ਕੀਤੇ ਆ। ਤਾਂ ਇਸ ਤਰੀਕੇ ਨਾਲ ਟੋਟਲ ਸਾਡੇ ਕੋਲ ਸੋਲਾਂ ਮੋਬਾਈਲ ਫੋਨ, ਇੱਕ ਦਾਤ ਲੋਹਾ ਜਿਹਨੂੰ ਦਿਖਾ ਕੇ ਲੋਕਾਂ ਨੂੰ ਡਰਾਉਂਦੇ ਸੀਗੇ ਤੇ ਸਨੈਚਿੰਗ ਕਰਦੇ ਸੀਗੇ, ਤੇ ਇਹਨਾਂ ਕੋਲੋਂ ਸਾਨੂੰ ਤਿੰਨ ਮੋਟਰਸਾਈਕਲ ਜਿਹੜੇ ਨੇ ਉਹ ਬਰਾਮਦ ਹੋਏ ਨੇ ਜਿਹਦੇ ਵਾਰਦਾਤ ਕਰਦੇ ਸੀਗੇ। ਇਹ 'ਚ ਜਿਹੜਾ ਇੱਕ ਦੋਸ਼ੀ ਗੁਰਵਿੰਦਰ ਸਿੰਘ ਉਰਫ ਰੂਬੀ ਹੈਗਾ, ਉਹਦੇ ਖਿਲਾਫ ਪਹਿਲਾਂ ਵੀ ਜਿਹੜੇ ਨੇ ਤਿੰਨ ਮੁਕੱਦਮੇ ਦਰਜ ਨੇ, ਉਹ ਸਨੈਚਿੰਗ ਦੇ, ਲੁੱਟਾਂ ਖੋਹਾਂ ਦੇ, ਇੱਕ ਡਿਵੀਜ਼ਨ ਨੰਬਰ ਅੱਠ, ਇੱਕ ਫੋਕਲ ਪੁਆਇੰਟ ਤੇ ਇੱਕ ਜਮਾਲਪੁਰ ਥਾਣਾ। ਉਹ ਅਸੀਂ ਹੁਣ ਪੁਲਿਸ ਰਿਮਾਂਡ ਲਿੱਤਾ ਜੀ, ਉਹ ਸਾਰਾ ਅਸੀਂ ਐਂਗਲ ਚੈੱਕ ਕਰਾਂਗੇ ਕਿਉਂ ਕਰਦੇ ਸੀਗੇ, ਕੀ ਰੀਜ਼ਨ ਸੀਗਾ ਇਹਦੇ ਪਿੱਛੇ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹਦੇ ਵਿੱਚ ਅਸੀਂ ਕਰਾਂਗੇ। ਇਹ ਇਹਨਾਂ ਨੇ ਅਲੱਗ-ਅਲੱਗ ਥਾਵਾਂ ਤੇ ਕਾਫੀ ਵਾਰਦਾਤਾਂ, ਤੁਸੀਂ ਕਹਿ ਸਕਦੇ ਹੋ ਜਿਹੜੀ ਜੀਟੀ ਰੋਡ ਹੈ ਸਲੇਮ ਟਾਬਰੀ ਦੇ ਏਰੀਆ 'ਚ ਕ੍ਰਾਸ ਕਰਦੀ ਹੈ, ਉਹ ਸਾਰੀ ਵਾਰਦਾਤਾਂ ਤਕਰੀਬਨ ਉੱਥੇ ਕੀਤੀਆਂ ਨੇ ਇਹਨਾਂ ਨੇ ਵੱਖ-ਵੱਖ ਟਾਈਮ ਤੇ ਵੱਖ-ਵੱਖ ਡੇਜ਼ ਤੇ।
Ludhiana ਸ਼ਹਿਰ ਵਿੱਚ ਲਗਾਤਾਰ ਲੁੱਟ-ਖੋਹ ਤੇ ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ। ਇਸੇ ਕੜੀ ਵਿੱਚ ਇੱਕ ਹੋਰ ਵੱਡੀ ਵਾਰਦਾਤ ਸਾਹਮਣੇ ਆਈ ਹੈ। Ludhiana ਪੁਲਿਸ ਨੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਤਿੰਨ ਆਰੋਪੀਆਂ ਨੂੰ ਕਾਬੂ ਕੀਤਾ ਹੈ। ਇੱਕ ਵਜੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਏਡੀਸੀਪੀ ਵਨ ਸਮੀਰ ਵਰਮਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਇਹ ਤਿੰਨੋਂ ਆਰੋਪੀ Ludhiana ਦੇ ਵੱਖ-ਵੱਖ ਇਲਾਕਿਆਂ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਤੇ ਇਹਨਾਂ ਕੋਲੋਂ ਪੁੱਛਗਿੱਛ ਦੌਰਾਨ ਸੋਲਾਂ ਮੋਬਾਈਲ ਫੋਨ, ਤਿੰਨ ਮੋਟਰਸਾਈਕਲ ਤੇ ਇੱਕ ਲੋਹੇ ਦਾ ਦਾਤ ਬਰਾਮਦ ਕੀਤਾ ਗਿਆ। ਇਹਨਾਂ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅਕਤੂਬਰ ਨੂੰ ਜੀ ਥਾਣਾ ਸਲੇਮ ਟਾਬਰੀ ਦੇ ਏਰੀਏ 'ਚ ਇੱਕ ਸਨੈਚਿੰਗ ਹੋਈ ਸੀਗੀ, ਜਿਹਦੇ ਵਿੱਚ ਵੱਲੋਂ ਸਾਡੇ ਵੱਲੋਂ ਇੱਕ ਮੁਕੱਦਮਾ ਨੰਬਰ ਇੱਕ ਸੌ ਸਤੱਤਰ ਜਿਹੜਾ ਉਹ ਦਰਜ ਕੀਤਾ ਗਿਆ ਸੀਗਾ ਤੇ ਉਹਦੇ ਵਿੱਚ ਕਾਰਵਾਈ ਕਰਦੇ ਹੋਏ ਅੱਗੇ ਏਸੀਪੀ ਨਾਰਥ ਤੇ ਐਸਐਚਓ ਸਲੇਮ ਟਾਬਰੀ ਦੀ ਟੀਮ ਨੇ ਬੜੀਆ ਬੜਾ ਵਧੀਆ ਕੰਮ ਕੀਤਾ। ਇਹਨਾਂ ਨੇ ਇੱਕ ਤਾਂ ਇਸ ਸਨੈਚਿੰਗ ਨੂੰ ਟਰੇਸ ਕੀਤਾ ਤੇ ਇਹਦੇ ਵਿੱਚ ਸਨੈਚਿੰਗ ਕਰਨ ਵਾਲੇ ਦੋ ਦੋਸ਼ੀ ਗੁਰਬਿੰਦਰ ਸਿੰਘ ਤੇ ਗੁਰਜੰਟ ਸਿੰਘ, ਜਿਹੜੇ ਕਿ ਦੋਨੋਂ ਲਾਡੋਵਾਲ ਏਰੀਏ ਦੇ ਰਹਿਣ ਵਾਲੇ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਤੋਂ ਉਸ ਤੋਂ ਬਾਅਦ ਜਦੋਂ ਅੱਗੇ ਇਨਵੈਸਟੀਗੇਸ਼ਨ ਕੀਤੀ, ਇਹਨਾਂ ਤੋਂ ਪੁੱਛਿਆ ਕਿ ਹੋਰ ਕਿੰਨੀਆਂ ਵਾਰਦਾਤਾਂ ਕੀਤੀਆਂ ਨੇ ਤੇ ਜਿਹੜਾ ਇਹ ਮੋਬਾਈਲ ਜਿਹੜਾ ਇਹਨਾਂ ਨੇ ਸਨੈਚ ਕੀਤਾ ਸੀ ਉਹ ਕਿੱਥੇ ਵੇਚਿਆ, ਤਾਂ ਇਹਨਾਂ ਨੇ ਅੱਗੇ ਇੱਕ ਹੋਰ ਦੋਸ਼ੀ ਗੁਰਤੇਜ ਸਿੰਘ ਦਾ ਨਾਮ ਦੱਸਿਆ, ਜਿਹੜਾ ਕਿ ਲਾਡੋਵਾਲ ਦੇ ਏਰੀਏ ਵਿੱਚ ਮੋਬਾਈਲ ਰਿਪੇਅਰ ਦਾ ਦੀ ਉਹਦੀ ਦੁਕਾਨ ਹੈ ਤੇ ਇਹ ਸਾਰੇ ਮੋਬਾਈਲ ਜਿਹੜੇ ਹੈਗੇ ਉਹਨਾਂ ਨੂੰ ਵੇਚਦਾ ਸੀਗਾ। ਤੇ ਉਹ ਜਿਹੜੇ ਦੋਸ਼ੀ ਗੁਰਜੰਟ ਸਿੰਘ ਕੋਲੋਂ ਸੋਲਾਂ ਮੋਬਾਈਲ ਜਿਹੜੇ ਦੋਨਾਂ ਦੋਸ਼ੀਆਂ, ਪਹਿਲੇ ਦੋ ਦੋਸ਼ੀ ਸੀਗੇ, ਉਹਨਾਂ ਨੇ ਸਨੈਚ ਕੀਤੇ ਸੀਗੇ, ਉਹ ਅਸੀਂ ਰਿਕਵਰ ਕੀਤੇ ਆ। ਤਾਂ ਇਸ ਤਰੀਕੇ ਨਾਲ ਟੋਟਲ ਸਾਡੇ ਕੋਲ ਸੋਲਾਂ ਮੋਬਾਈਲ ਫੋਨ, ਇੱਕ ਦਾਤ ਲੋਹਾ ਜਿਹਨੂੰ ਦਿਖਾ ਕੇ ਲੋਕਾਂ ਨੂੰ ਡਰਾਉਂਦੇ ਸੀਗੇ ਤੇ ਸਨੈਚਿੰਗ ਕਰਦੇ ਸੀਗੇ, ਤੇ ਇਹਨਾਂ ਕੋਲੋਂ ਸਾਨੂੰ ਤਿੰਨ ਮੋਟਰਸਾਈਕਲ ਜਿਹੜੇ ਨੇ ਉਹ ਬਰਾਮਦ ਹੋਏ ਨੇ ਜਿਹਦੇ ਵਾਰਦਾਤ ਕਰਦੇ ਸੀਗੇ। ਇਹ 'ਚ ਜਿਹੜਾ ਇੱਕ ਦੋਸ਼ੀ ਗੁਰਵਿੰਦਰ ਸਿੰਘ ਉਰਫ ਰੂਬੀ ਹੈਗਾ, ਉਹਦੇ ਖਿਲਾਫ ਪਹਿਲਾਂ ਵੀ ਜਿਹੜੇ ਨੇ ਤਿੰਨ ਮੁਕੱਦਮੇ ਦਰਜ ਨੇ, ਉਹ ਸਨੈਚਿੰਗ ਦੇ, ਲੁੱਟਾਂ ਖੋਹਾਂ ਦੇ, ਇੱਕ ਡਿਵੀਜ਼ਨ ਨੰਬਰ ਅੱਠ, ਇੱਕ ਫੋਕਲ ਪੁਆਇੰਟ ਤੇ ਇੱਕ ਜਮਾਲਪੁਰ ਥਾਣਾ। ਉਹ ਅਸੀਂ ਹੁਣ ਪੁਲਿਸ ਰਿਮਾਂਡ ਲਿੱਤਾ ਜੀ, ਉਹ ਸਾਰਾ ਅਸੀਂ ਐਂਗਲ ਚੈੱਕ ਕਰਾਂਗੇ ਕਿਉਂ ਕਰਦੇ ਸੀਗੇ, ਕੀ ਰੀਜ਼ਨ ਸੀਗਾ ਇਹਦੇ ਪਿੱਛੇ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹਦੇ ਵਿੱਚ ਅਸੀਂ ਕਰਾਂਗੇ। ਇਹ ਇਹਨਾਂ ਨੇ ਅਲੱਗ-ਅਲੱਗ ਥਾਵਾਂ ਤੇ ਕਾਫੀ ਵਾਰਦਾਤਾਂ, ਤੁਸੀਂ ਕਹਿ ਸਕਦੇ ਹੋ ਜਿਹੜੀ ਜੀਟੀ ਰੋਡ ਹੈ ਸਲੇਮ ਟਾਬਰੀ ਦੇ ਏਰੀਆ 'ਚ ਕ੍ਰਾਸ ਕਰਦੀ ਹੈ, ਉਹ ਸਾਰੀ ਵਾਰਦਾਤਾਂ ਤਕਰੀਬਨ ਉੱਥੇ ਕੀਤੀਆਂ ਨੇ ਇਹਨਾਂ ਨੇ ਵੱਖ-ਵੱਖ ਟਾਈਮ ਤੇ, ਵੱਖ-ਵੱਖ ਡੇਜ਼ ਤੇ।